ਅੱਜ ਹਲਕਾ ਸ਼੍ਰੀ ਹਰਗੁਬਿੰਦਪੁਰ ਦੇ ਅਦੀਨੋ ਦੇ ਪਿੰਡ ਜਤੋ ਸਰਜਾ ਵਿਖੇ ਕਰਵਾਏ ਜਾ ਰਹੇ ਪੰਜਾਵੇਂ 골ਡਨ ਜੁਬਲੀ ਫੁੱਟਬਾਲ ਅਤੇ ਕਬੱਡੀ ਟੂਰਨਾਮੈਂਟ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਵਿਕਰਮ ਸਿੰਘ ਮਜੀਠੀਆ ਅਤੇ ਹਲਕਾ ਸ਼੍ਰੀ ਹਰਗੁਬਿੰਦਪੁਰ ਦੇ ਇੰਚਾਰਜ ਰਾਜਨਬੀਰ ਸਿੰਘ ਕੁਮਾਨ ਸਾਬਕਾ ਵਿਧਾਇਕ ਲਖਬੀਰ ਸਿੰਘ ਲੋਧੀ ਨੰਗਲ ਦੇ ਇਲਾਵਾ ਜ਼ਿਲ੍ਹਾ ਪ੍ਰਧਾਨ ਰਮਨ ਸੰਧੂ ਤੋਂ ਇਲਾਵਾ ਅਨੇਕਾਂ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਿਕਰਮ ਜਿਠੀਆ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨੌਜਵਾਨ ਨਸ਼ਿਆਂ ਦਾ ਤਿਆਗ ਕਰਕੇ ਖੇਡਾਂ ਦੇ ਨਾਲ ਜੁੜਨ ਉਹਨਾਂ ਨੇ ਪ੍ਰਬੰਧਕਾਂ ਦੀ ਬਹੁਤ ਤਾਰੀਫ਼ ਕਰਦੇ ਕਿਹਾ ਕਿ ਇਹ ਟੂਰਨਾਮੈਂਟ ਸਮੁੱਚੇ ਪੰਜਾਬ ਦੇ ਹਰੇਕ ਪਿੰਡ ਵਿੱਚ ਹੋਣੇ ਚਾਹੀਦੇ ਹਨ ਜਿਸ ਦੇ ਨਾਲ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖ ਸਕੀਏ ਗੱਲਬਾਤ ਦੌਰਾਨ ਬਿਕਰਮ ਮਜੀਠੀਆ ਨੇ ਕਿਹਾ ਕਿ ਪਾਣੇ ਸਿੱਧੂ ਦੀਆਂ ਪੈਣਾ ਦੇ ਉੱਪਰ ਜੋ 307 ਦਾ ਪਰਚਾ ਦਰਜ ਕੀਤਾ ਗਿਆ ਹੈ ਉਸ ਦੀ ਨਿੰਦਾ ਕਰਦੇ ਹਨ ਇਹ ਸਿਆਸਤ ਗਲਤ ਬੰਦੇ ਨੂੰ ਜਾ ਰਹੀ ਹੈ ਕੋ ਸਭ ਤੋਂ ਪਹਿਲਾਂ ਤਾਂ ਜੈਤੂ ਸਰਜਾ ਨਗਰ ਵਾਲਿਆਂ ਨੂੰ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੇ ਨੌ ਤੇ ਜਿਹੜਾ ਇਹ ਸਮਰਪਿਤ ਸਪੋਰਟਸ ਕਲੱਬ ਚੱਲ ਰਿਹਾ ਉਹਨਾਂ ਨੂੰ ਬਹੁਤ-ਬਹੁਤ ਵਧਾਈ ਹੈ ਨਾਲ ਹੀ ਸਾਰੇ ਐਨ ਆਰ ਆਈ ਭਰਾਵਾਂ ਦਾ ਧੰਨਵਾਦ ਹੈ ਜਿਹੜਾ ਹਰ ਸਾਲ ਪਿੰਡ 'ਚ ਆ ਕੇ ਖੇਡਾਂ ਨੂੰ ਉਤਸ਼ਾਹਤ ਕਰਨਾਸਤੇ ਨੌਜਵਾਨੀ ਨੂੰ ਖੇਡਾਂ ਪ੍ਰਤੀ ਜੋੜਨਾਸਤੇ ਜੋ ਇਹ ਭਰਾਲਾ ਕਰਦੇ ਆ ਖਰਚਾ ਕਰਦੇ ਆ ਇਨਾਮ ਵੰਡਦੇ ਆ ਮੈਂ ਸਮਝਦਾ ਨੌਜਵਾਨਾਂ ਨੂੰ ਬੜੀ ਵੱਡੀ ਇਨਕਰੇਜਮੈਂਟ ਮਿਲਦੀ ਆ ਕਿਉਂਕਿ ਇਸ ਇਹ ਜਿਹੜੀ ਸਪੋਰਟਸ ਦੀ ਫੀਲਡ ਆ ਇਦੇ ਚ ਜਿੰਨਾ ਐਨਆਰਆਈ ਭਰਾਵਾਂ ਦਾ ਸਹਿਯੋਗ ਮਿਲੂਗਾ ਉਨਾ ਹੀ ਮੈਂ ਸਮਝਦਾ ਪੰਜਾਬ ਔਰ ਦੇਸ਼ ਚੋਂ ਵੱਡੇ ਵੱਡੇ ਖਿਡਾਰੀ ਨਿਕਲਣਗੇ ਕਿਉਂਕਿ ਬਹੁਤ ਵੱਡੀ ਆਬਾਦੀ ਹੈ ਆਪਣੀ ਮਗਰ ਉਹਦੇ ਪ੍ਰਤੀ ਜੋ ਸਿਨਸੀਅਰਟੀ ਸਰਕਾਰਾਂ ਦੀ ਹੋਣੀ ਚਾਹੀਦੀ ਉਹ ਘਾਟ ਦਿਸਦੀ ਆ ਜੇ ਸਰਕਾਰਾਂ ਵੀ ਆਪਦੀ ਜ਼ਿੰਮੇਵਾਰੀ ਬੇਕੂਬੀ ਨਿਭਾਉਣ ਤੇ ਮੈਂ ਸਮਝਦਾ ਆਉਣ ਵਾਲੇ ਸਮੇਂ ਚ ਸਭ ਤੋਂ ਵੱਧ 올림픽 ਚ ਏਸ਼ੀਅਨ ਗੇਮ ਚ ਕਾਮਨਵੈਲਥ ਖੇਡਾਂ ਤੋਂ ਸਭ ਤੋਂ ਵੱਧ 골ਡ ਮੈਡਲ ਜਿਵੇਂ ਚਾਈਨਾ ਦੀ ਕੋਈ ਗਿਣਤੀ ਮਿੰਤੀ ਨਹੀਂ ਸੀ ਅੱਜ ਸਭ ਤੋਂ ਵੱਧ ਨੰਬਰ ਲੈ ਕੇ ਜਾਂਦੇ ਸਾਡਾ ਦੇਸ਼ ਵੀ ਲੈ ਕੇ ਜਾਊਗਾ ਇਸ ਲਈ ਸਰ ਸਰਵਨ ਸਿੰਘ ਉਹਨਾਂ ਨੂੰ ਸਰਪੰਚ ਸਾਹਿਬ ਨੂੰ ਐਨ ਆਰ ਆਈ ਭਰਾਵਾਂ ਨੂੰ ਇਕਬਾਲ ਸਿੰਘ ਜੀ ਜਿਹੜੇ ਪ੍ਰਧਾਨ ਨੇ ਕਲੱਬ ਦੇ ਹੋਰ ਮੈਂਬਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਬਹੁਤ ਬਹੁਤ ਧੰਨ ਜੀ ਬਿਲਕੁਲ ਜਸਟਿਕ ਨੇ ਤੁਸੀਂ ਕਿਹਾ ਐਨ ਆਰ ਆਈ ਜਾਂਦਾ ਸੁਝੂਗ ਰਹਿੰਦਾ ਲਗਾਤਾਰ ਹੈ ਤੇ ਇੱਥੇ ਦੇਖਣ ਨੂੰ ਮਿਲਦਾ ਪੰਜਾਬ ਸੂਬੇ ਚ ਐਨ ਆਰ ਆਈ ਦੀਆਂ ਜਮੀਨਾਂ ਦੇ ਕਬਜ਼ੇ ਕੀਤੇ ਜਾ ਰਹੇ ਵੇ ਅਸੀਂ ਤਾਂ ਜੀ ਸਰਕਾਰ ਇਹ ਐਨਆਰਆਈ ਨੇ ਬਣਾਈ ਆ ਤੇ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਪਈ ਇਹ ਸਭ ਤੋਂ ਪਹਿਲਾਂ ਇਹ ਕੋਈ ਬਦਲਾਅ ਦਾ ਹੀ ਚੱਕਰ ਹੋਣਾ ਆ ਅੱਜ ਕੱਲ ਉਹ ਉਹਦਾ ਵੀ ਬੜਾ ਚਲੋ ਭਾਵੇਂ ਮੈਂ ਉਹਨਾਂ ਦੀ ਪੋਲਿਟਿਕਸ ਨਾਲ ਕੋਈ ਏਡੀ ਸਹਿਮਤੀ ਨਹੀਂ ਰੱਖਦਾ ਮਗਰ ਸਹੀ ਨੂੰ ਸਹੀ ਕਹਿਣਾ ਗਲਤ ਨੂੰ ਗਲਤ ਕਹਿਣਾ ਮੈਂ ਜ਼ਰੂਰ ਮਹਿਸੂਸ ਕਰਦਾ ਕਿ ਬੰਦੇ ਨੂੰ ਕਹਿਣਾ ਚਾਹੀਦਾ ਚਲੋ ਹਰੇਕ ਦੀ ਆਪਦੀ ਪੋਲਿਟਿਕਸ ਹੈ ਹਰੇਕ ਨੇ ਆਪਦਾ ਕੰਮ ਕਰਨਾ ਹੈ ਬੋਤ ਜੇ ਤਾਂ ਮੇਰੇ ਤੇ ਇਹ ਗੱਲ ਦੀ ਚਰਚਾ ਹੋ ਰਹੀ ਕਿ ਤੁਸੀਂ ਭਾਨੇ ਸਿੱਧੂ ਤੇ ਕੁਝ ਨਹੀਂ ਬੋਲੇ ਯਾਰ ਤਾਂ ਭਗਵੰਤ ਦੇ ਸੀ ਭਗਵੰਤ ਨੂੰ ਬਣਾਉਣ ਵਾਲਿਆਂ ਚੋਂ ਸੀ ਔਰ ਅੱਜ ਜਿਨ੍ਹਾਂ ਨੇ ਉਹਨੂੰ ਬੜਾਇਆ ਅੱਜ ਉਹਨਾਂ ਨੂੰ ਪੈ ਗਿਆ ਕਿੱਥੇ ਪੰਜਾਬੀਆਂ ਨੂੰ ਵਿਚਾਰਨਾ ਚਾਹੀਦਾ ਕਿ ਕੀ ਤੁਹਾਡਾ ਫੈਸਲਾ ਸਹੀ ਸੀ ਕਿਉਂਕਿ ਇਹ ਉਹ ਪਾਰਟੀ ਹੈ ਜਿਹਨੂੰ ਹਿਮਾਚਲ ਪ੍ਰਦੇਸ਼ ਨੇ ਰਿਜੈਕਟ ਕੀਤਾ 1% ਤੋਂ ਘੱਟ ਵੋਟਾਂ ਗੁਜਰਾਤ ਦੇ ਲੋਕਾਂ ਨੇ ਰਿਜੈਕਟ ਕੀਤਾ ਦੇਸ਼ ਦੇ ਹੋਰ ਕਈ ਸੂਬੇ ਆ ਜਿੱਥੇ ਇਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਮਿਲਿਆ ਹੁਣ ਇਲੈਕਸ਼ਨਾਂ ਹੋਈਆਂ ਮੱਧਿਆ ਪ੍ਰਦੇਸ਼ ਰਾਜਸਥਾਨ ਹਰੇਕ ਥਾਂ ਇਹ ਨਕਾਰਤੇ ਗਏ ਮਗਰ ਪਤਾ ਨਹੀਂ ਪੰਜਾਬੀ ਕੇ ਇਸ ਗੱਲ 'ਤੇ ਇਹਨਾਂ ਦੀ ਗੱਲਾਂ 'ਤੇ ਆ ਗਏ ਔਰ ਅੱਜ ਐਡਾ ਵੱਡਾ ਪੰਜਾਬ ਦਾ ਨੁਕਸਾਨ ਹੋ ਰਿਹਾ ਕਿ ਪੰਜਾਬੀ ਜਿਹਦਾ ਲੋਹਾ ਦੁਨੀਆ ਮੰਨਦੀ ਆ ਦੇਸ਼ ਦੁਨੀਆ ਦੇ ਕੋਨੇ-ਕੋਨੇ 'ਚ ਜਾ ਕੇ ਇਹਨਾਂ ਨੇ ਪੱਗ ਦਾ ਸ਼ਾਨ ਉੱਚੀ ਕੀਤੀ ਅੱਜ ਕੀ ਉਹਨੂੰ ਕੋਈ 3.5 ਫੁੱਟ ਦਾ ਬੰਦਾ ਦਿੱਲੀੋਂ ਚਲਾਊਗਾ ਦਿੱਲੀ ਮਾਡਲ ਦਿੱਲੀ ਮਾਡਲ ਕਾਹਦਾ ਦਿੱਲੀ ਮਾਡਲ ਲੁੱਟ ਕੋ ਸੁੱਟਦਾ ਹਰ ਇੱਕ ਚੀਜ਼ 'ਚ ਅੱਜ ਦਿੱਲੀ ਵਾਲਿਆਂ ਨੂੰ ਜਾਂ ਬਾਹਰ ਤੋਂ ਲਿਆ ਕੇ ਲੋਕਾਂ ਨੂੰ ਕਾਬਜ਼ ਕਰਤਾ ਚਾਹੇ ਰਾਜ ਸਭਾ ਕੁਛ ਹੋਰ ਆ ਉਹਦੇ ਰਿਜ਼ਲਟ ਵੇਖੀ ਰੇ ਅੱਜ ਮੈਂ ਭਾਵੇਂ ਪਾਣੇ ਤੇ ਲੱਖੇ ਦੀ ਪੋਲਿਟਿਕਸ ਉਹਨਾਂ ਦੀ ਸ਼ਬਦਾਬਲੀ ਉਹਨਾਂ ਦੀ ਬੋਲਬਾਲੀ ਬਹੁਤ ਕੁਝ ਬੋਲਦੇ ਮੈਂ ਸਹਿਮਤ ਹਾਂ ਮਗਰ ਈਆਂ ਪੜਣਾ ਸੰਝੀਆਂ ਉਹਨਾਂ ਦੀ ਸਿਸਟਰ ਇੱਕ ਹੈਗੀ ਕਿਰਨਦੀਪ ਕੌਰ ਜਿਹੜੇ ਹੈਡਮਾਸਟਰ ਨੇ ਉਹ ਲੱਗੇ ਆ ਜੀ ਉੱਬੇ ਪਿੰਡ 'ਚ ਉਹਨਾਂ ਤੇ 307 ਦਾ ਪਰਚਾ ਦਿੱਤਾ ਦੂਜੀ ਸਿਸਟਰ ਜਸਪਾਲ ਕੌਰ ਉਹ ਪਟਿਆਲੇ ਵਿਆਹੀ ਹੈ ਔਰ ਮੌਕੇ ਤੇ ਇੱਕ ਸਕੂਲ 'ਚ ਸੀ ਇੱਕ ਆਪ ਦੇ ਘਰੇ ਸੀ ਪਟਿਆਲੇ ਦੋਵਾਂ ਤੇ 307 ਲੱਖ ਲਾਤ ਸੀ ਅੱਜ ਮੇਰੀ ਗੱਲ ਵੀ ਹੋਈ ਸਰਬਜੀਤ ਸਰਪੰਚ ਕੋਟ ਦੁੰਨੇ ਵਾਲੇ ਨਾਲ ਉੱਤੇ ਵੀ ਉਹ ਥਾਣੇ ਸੀ ਉਹ ਦਿਨ 3 ਤਰੀਕ ਨੂੰ ਉੱਤੇ ਵੀ 307 ਲੱਖ ਮਤਲਬ ਇਹੋ ਜੀ ਇਹ ਨਹਿਰਗਰਦੀ ਮੌਜੂਦਾ ਸਰਕਾਰ ਕਰ ਰਹੀ ਆ ਹਰੇਕ ਝੂਠੇ ਪਰਚੇ ਐਨਆਰਏ ਦੀ ਜ਼ਮੀਨਾਂ ਤੇ ਕਬਜ਼ੇ ਔਰ ਕਬਜ਼ੇ ਕੋਰ ਕਰਨ ਰਿਹਾ ਆ ਆਪ ਦੇ ਕਾਰਕੁਨ ਆਪ ਜਾਂ ਆਪ ਦੇ ਐਮਐਲਏ ਕਰਾ ਰਹੇ ਇਸ ਲਈ ਤਾਂ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਵਿਚਾਰਨਾ ਚਾਹੀਦਾ ਔਰ ਮੈਂ ਸਮਝਦਾ ਉਹਨਾਂ ਨੇ ਸਮਝ ਲਿਆ ਕੁਵਾਰੀ ਜਰੂਰ ਉਹਨਾਂ ਨਾਲ ਧੋਖਾ ਹੋਇਆ ਸਬਕ ਸਿਖਾਉਣਗੇ ਜੋ ਹਾਲਾਤ ਬਣੇ ਹੋਏ ਆ ਇਹ ਸਰਕਾਰਾਂ ਇਹ ਪਾਵਰਾਂ ਕਦੇ ਪੱਕੀਆਂ ਨਹੀਂ ਰਹੀਆਂ ਇਹ ਆਂਦੀ ਜਾਂਦੀ ਰਹਿੰਦੀ ਆ ਮਗਰ ਜੋ ਹੁਣ ਮੌਜੂਦਾ ਆਪ ਦੀ ਸਰਕਾਰ ਨੇ ਹਾਲਾਤ ਬਣਾਤੇ ਮੈਨੂੰ ਨਹੀਂ ਲੱਗਦਾ ਮੁੜ ਕੇ ਇਹਨਾਂ ਤੋਂ ਕੋਈ ਗਲਤੀ ਵੀ ਕਰੂਗਾ ਇਹਨਾਂ ਨੂੰ ਵੋਟ ਦੇਣ ਬਿਲਕੁਲ ਜੀ ਅਕਾਲੀ ਦਲ ਦਾ ਸਮਝੌਤਾ ਭਾਜਪਾ ਨਾਲ ਹੋ ਸਕਦਾ ਸਾਡਾ ਜੀ ਪੰਜਾਬ ਦੇ ਭਲੇ ਦਾ ਸਮਝੌਤਾ ਹੋ ਸਕਦਾ ਹੈ ਪੰਜਾਬ ਦੀ ਭਲਾਈ ਲਈ ਸਮਝੌਤਾ ਹੋ ਸਕਦਾ ਹੈ ਪੰਜਾਬ ਦੀ ਤਰੱਕੀ ਲਈ ਸਾਡਾ ਸਮਝੌਤਾ ਬਾਕਤੀ ਪਾਰਟੀਆਂ ਪੂਟੀਆਂ ਛੋਟੀ ਗੱਲ ਹੈ ਜਦੋਂ ਜਿਹਦੇ ਨਾਲ ਹੋਊਗਾ ਅੱਜ ਤੱਕ ਪਸਪਾ ਨਾਲ ਹੈ ਜੇ ਕੋਈ ਹੋਊਗੀ ਤਬਦੀਲੀ ਤੁਸੀਂ ਲਿਖੀ ਪੂਰੀ ਜਾਣਦੇ ਹੋ ਜੇ ਕੋਈ ਹੋਊ ਤੁਹਾਨੂੰ ਦੱਸ ਦਿਆਂਗੇ ਜਾਂ ਤੁਹਾਡੀ ਅਖਬਾਰ ਚੋਂ ਪੜ ਲਿਆਂਗੇ ਠੀਕ ਹੈ ਥੈਂਕ ਯੂ ਅੱਜ ਪਿੰਡ ਜੈਤੂ ਸਰਜਾ ਦੇ ਵਿਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਯਾਦ ਦੇ ਵਿੱਚ ਪੰਜਾਵਾ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ ਪਿੰਡ ਦੀ ਪੰਚਾਇਤ ਵੱਲੋਂ ਪਿੰਡ ਦੀ ਕਲੱਬ ਵੱਲੋਂ ਜਿਹਦੇ ਵਿੱਚ ਕਬੱਡੀ ਫੁੱਟਬਾਲ ਤੇ ਹੋਰਨ ਖੇਡਾਂ ਜਿਹੜੀਆਂ ਉਹ ਕਰਵਾਈਆਂ ਜਾਣਗੀਆਂ ਤੇ ਬੜੀ ਵੱਡੀ ਗੱਲ ਆ ਲੋਕ ਖੇਡਾਂ ਦੇ ਗੱਲ ਨੂੰ ਹੋਰ ਜ਼ਿਆਦਾ ਅੱਗੇ ਨੋਰਜਾਨ ਹੋਇਆ ਔਰ ਇਹ ਖੇਡਾਂ ਜਿਹੜੀਆਂ ਉਹ ਮਾਨਸਿਕ ਵਿਕਾਸ ਜਿੱਥੇ ਕਰਦੀਆਂ ਨੇ ਉੱਥੇ ਫਿਜ਼ੀਕਲ ਵਿਕਾਸ ਕਰਦੀਆਂ ਜੇ ਉੱਥੇ ਰੈਸਟ ਪੋਸਟਰ ਰਹਿਣ ਵਾਸਤੇ ਇਹ ਖੇਡਾਂ ਜਿਹੜੇ ਆ ਆਦਮੀ ਦੇ ਵਾਸਤੇ ਇੱਕ ਮਨੁੱਖ ਵਾਸਤੇ ਬਹੁਤ ਲੋੜ ਆ ਔਰ ਇਹ ਹਰ ਪਿੰਡ ਪੱਦਰ ਤੇ ਛੋਟੇ ਲੈਵਲ ਤੋਂ ਲੈ ਕੇ ਬੱਚਿਆਂ ਤੋਂ ਲੈ ਕੇ ਉੱਪਰ ਲੈਵਲ ਬਜ਼ੁਰਗ ਵੀ ਇਵਨ ਜਿਹੜੇ ਆ ਉਹਨਾਂ ਨੂੰ ਵੀ ਇਹ ਖੇਡਾਂ ਵੱਲ ਜਿਹੜਾ ਧਿਆਨ ਦੇਣਾ ਚਾਹੀਦਾ ਹਾਂਜੀ ਪੰਜਾਬ ਪੰਜਾਬ ਬਚਾਓ ਯਾਤਰਾ ਪ੍ਰਧਾਨ ਪਾਰਟੀ ਵੱਲੋਂ ਕੀਤੀ ਜਾ ਰਹੀ ਕਿਸ ਤਰੀਕੇ ਨਾਲ ਵੇਖਦੇ ਹੋ ਪੰਜਾਬ ਜਾਓ ਯਾਤਰਾ ਨੂੰ ਲੈ ਕੇ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਕੱਢਣ ਦਾ ਇੱਕ ਮਕਸਦ ਸੀਗਾ ਕਿ ਪਿਛਲੇ ਸਮੇਂ ਦੀ 2 ਸਾਲ ਪਹਿਲਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਤੇ ਲੋਕਾਂ ਨੂੰ ਮਿਸ ਗਾਈਡ ਕਰਕੇ ਮਿਸ ਯੂਜ਼ ਕਰਕੇ ਤੇ ਇਹ ਸਰਕਾਰ ਬਣਾ ਲਈ ਉਹ ਹੁਣ ਪਹਿਲੀਆਂ ਸਰਕਾਰਾਂ ਦਾ ਤੇ ਹੋਣ ਵਾਲੀਆਂ ਸਰਕਾਰਾਂ ਦਾ ਲੋਕ ਅਨਲਿਸਿਸ ਕਰਦੇ ਨਹੀਂ ਤੇ ਇਸ ਦੌਰਾਨ ਹੁਣ ਉਹਨਾਂ ਨੇ ਮਹਿਸੂਸ ਕੀਤਾ ਕਿ ਉਹ ਠੱਗੇ ਠੱਗੇ ਮਹਿਸੂਸ ਹੋ ਰਹੇ ਨੇ ਕਿ ਉਹਨਾਂ ਨਾਲ ਜਾਲ ਸਾਜੀ ਕਰਕੇ ਉਹਨਾਂ ਕੋ ਵੋਟਾਂ ਲਈਆਂ ਗਈਆਂ ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੀ ਇਸ ਨਬਜ ਨੂੰ ਟੋਇਆ ਪਛਾਣਿਆ ਫਿਰ ਉਹਨਾਂ ਨੇ ਮਹਿਸੂਸ ਕੀਤਾ ਕਿ ਮੈਂ ਕਿਉਂ ਨਾ ਲੋਕਾਂ ਕੋ ਆਪ ਜਾ ਕੇ ਆਪ ਮਹਾਰੇ ਲੋਕ ਜਿਹੜੇ ਆ ਉਹ ਉਹਨਾਂ ਵੱਲ ਆ ਰਹੇ ਨੇ ਤੇ ਉਹਨਾਂ ਨੇ 1 ਫਰਵਰੀ ਤੋਂ ਇਹ ਜਿਹੜੀ ਪੰਜਾਬ ਬਚਾਓ ਯਾਤਰਾ ਲੋਕਾਂ ਦੇ ਦੁੱਖ ਦਰਦ ਲੋਕਾਂ ਦੀ ਦੁੱਖ ਤਕਲੀਫਾਂ ਲੋਕਾਂ ਦੇ ਜਿਹੜੇ ਬਲਬਲੇ ਆ ਉਹਨਾਂ ਨੂੰ ਮਹਿਸੂਸ ਕਰਨ ਵਾਸਤੇ ਉਹਨਾਂ ਨੂੰ ਏ ਆਪਣੇ ਜੋ ਸਰਕਾਰ ਦੇ ਵੱਲੋਂ ਤੰਗੀਆਂ ਪਰੇਸ਼ਾਨੀਆਂ ਉਹਨਾਂ ਨੂੰ ਜਾਣਨ ਵਾਸਤੇ ਉਹਨਾਂ ਨੇ ਲੋਕ ਪੰਜਾਬ ਬਚਾਓ ਜਿਹੜੀ ਮਹਿੰਮਿਆ ਉਹ ਤੱਕ ਕੱਢੀ